ਕਵੀਸ਼ਰ ਮਾਸਟਰ ਭੀਮ ਮੌੜ ਜੀ ਅਤੇ ਉਹਨਾਂ ਦਾ ਸਮੁੱਚਾ ਜਥਾ, ਜਿਸ ਨੂੰ ਸ਼੍ਰੀਮਾਨ ਸੰਤ ਬਾਬਾ ਗੰਗਾ ਰਾਮ ਜੀ ਅਤੇ ਸਮੁੱਚੀ ਸਾਧੂ ਮੰਡਲੀ ਵੱਲੋਂ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ, ਜੋ ਕਿ ਉਹਨਾਂ ਦੇ ਨਾਲ ਸਟੇਜ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਮੇਵਾ ਦਾਸ ਜੀ ਗੰਗਾ ਨਗਰ, ਸ਼੍ਰੀਮਾਨ ਸਾਧੂ ਰਾਮ ਜੀ ਖਾਈ ਵਿਵੇਕ ਆਸ਼ਰਮ, ਸ਼੍ਰੀਮਾਨ ਸੰਤ ਪਰਮਾਨੰਦ ਜੀ, ਸ਼੍ਰੀਮਾਨ ਮੰਦਰ ਦਾਸ ਜੀ ਮੁਕਤਸਰ ਚੱਕ ਮਹੰਤਾਂ ਵਾਲਾ, ਸ਼੍ਰੀਮਾਨ ਸੰਤ ਬਾਬਾ ਜਗਦਾਰ ਦਾ ਜਗਤਾਰ ਦਾਸ ਜੀ ਚੰਦ ਬਾਜਾ ਵਿਵੇਕ ਆਸ਼ਰਮ, ਉਹ ਸ਼੍ਰੀਮਾਨ ਸੰਤ ਬਾਬਾ ਗੰਗਾ ਰਾਮ ਜੀ ਦੇ ਨਾਲ ਕਵੀਸ਼ਰ ਮਾਸਟਰ ਭੀਮ ਮੌੜ ਜੀਆਂ ਨੂੰ ਸਿਰੋਪਾਉ ਦੇ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਸ਼੍ਰੀਮਾਨ ਜੋਗੇਸ਼ਵਰ ਜੀ ਨੂੰ ਕਿ ਉਹ ਦੋ ਗੁਰੂ ਮਹਿਮਾ ਦੇ ਸ਼ਬਦ ਗਾਇਨ ਕਰਨਗੇ। ਉਹਨਾਂ ਤੋਂ ਬਾਅਦ ਸ਼੍ਰੀ ਅਮਰਦਾਸ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵੀਕਾਂਤ ਬਮੋਤਰਾ ਜੀ, ਡਾਕਟਰ ਮੀਨਾਕਸ਼ੀ ਸਿੱਧੂ ਜੀ, ਜੋ ਕਿ ਅੱਜ ਗੁਰਪੁੰਨਿਆ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਦੇ ਨਾਲ ਆਪਣੀਆਂ ਹਾਜ਼ਰੀਆਂ ਭਰ ਰਹੇ ਨੇ, ਜਿਨ੍ਹਾਂ ਉੱਪਰ ਸਾਡੇ ਇਸ ਇਲਾਕੇ
ਨਾ ਮੁਖ ਸਾਥੋਂ ਮੋੜ ਲਵੀਂ, ਤੇਰੇ ਨਾਲ ਪ੍ਰੀਤਾਂ ਪਾ ਲਈਆਂ, ਨਾ ਮੁਖ ਸਾਥੋਂ ਮੋੜ ਲਵੀਂ। ਤੇਰੇ ਨਾਲ ਲਾਈ ਸੋਹਣਿਆ, ਨਿਭਾਈ ਸੋਹਣਿਆ, ਨਾ ਅੱਧ ਵਿੱਚ ਤੋੜ ਲਵੀਂ। ਤੇਰੇ ਨਾਲ ਲਾਈ ਸੋਹਣਿਆ, ਨਿਭਾਈ ਸੋਹਣਿਆ, ਅੱਧ ਵਿੱਚ ਤੋੜ ਲਵੀਂ। ਮੈਂ ਹਾਂ ਦੀਵਾਨਾ ਤੇਰਾ, ਤੂੰ ਮੇਰਾ ਖੁਦਾ ਏ। ਮੈਂ ਹਾਂ ਦੀਵਾਨਾ ਤੇਰਾ, ਤੂੰ ਮੇਰਾ ਖੁਦਾ ਏ। ਮੇਰੇ ਵਿੱਚ ਵਾਸਾ ਤੇਰਾ, ਨਾ ਮੈਥੋਂ ਤੂੰ ਜੁਦਾ ਏ। ਮੇਰੇ ਵਿੱਚ ਵਾਸਾ ਤੇਰਾ, ਨਾ ਮੈਥੋਂ ਤੂੰ ਜੁਦਾ ਏ। ਚੰਗੇ ਹਾਂ ਜਾਂ ਮੰਦੇ ਸੋਹਣਿਆ, ਨਾ ਦਿਲ ਮੇਰਾ ਤੋੜ ਲਵੀਂ। ਤੇਰੇ ਨਾਲ ਲਾਈ।